ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ Beautea Stories Punjabi channel ਤੇ। ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਬਹੁਤ ਹੀ ਸੋਹਣੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪਿਆਰ ਧੋਖਾ ਬੋਝ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਸੰਦੀਪ ਸਿੰਘ ਦੇ ਪਿਓ ਦਾ ਦੇਹਾਂਤ ਬਚਪਨ ਵਿੱਚ ਹੀ ਹੋ ਗਿਆ ਸੀ। ਤਕਰੀਬਨ ਬਾਰਾਂ ਕੁ ਸਾਲ ਦਾ ਸੀ ਉਹ ਉਦੋਂ। ਦੋ ਭਰਾ ਹੋਰ ਸੀ ਜੋ ਸੰਦੀਪ ਤੋਂ ਛੋਟੇ ਸੀ। ਸੰਦੀਪ ਦਾ ਪਿਓ ਸ਼ਰਾਬੀ, ਜੂਏਬਾਜ਼, ਠੱਗ, ਬੋਲੀ ਵਿੱਚ ਅੰਤਾਂ ਦਾ ਮਾੜਾ ਹੋਣ ਕਰਕੇ ਪਿੰਡ ਵਿੱਚ ਜਿੰਨਾ ਬਦਨਾਮ ਸੀ, ਓਨੀ ਹੀ ਲੋਕ ਇੱਜ਼ਤ ਵੀ ਦਿਆ ਕਰਦੇ ਸਨ, ਕਿਉਂਕਿ ਲੋਕ ਡਰਦੇ ਵੀ ਵਧੇਰੇ ਸੀ ਕਿ ਪਤਾ ਨਹੀਂ ਕਦੋਂ ਕੀ ਚੱਕ ਕੇ ਮਾਰੇ, ਅਤੇ ਕੰਮ ਚੰਗਾ ਚੱਲਦਾ ਸੀ, ਜਿਸ ਕਰਕੇ ਰੋਜ਼ੀ ਰੋਟੀ ਲਈ ਕੰਮ ਮਿਲ ਜਾਇਆ ਕਰਦਾ ਸੀ। ਲੱਕੜ ਦਾ ਆਰਾ ਸੀ, ਬਹੁਤ ਵੱਡੇ ਪੱਧਰ ਤੇ ਕੰਮ ਚੱਲਦਾ ਸੀ। ਘਰ ਵਿੱਚ ਹਰ ਥਾਂ ਪੈਸਿਆਂ ਦੀਆਂ ਗੱਦੀਆਂ ਨਜ਼ਰ ਆਉਂਦੀਆਂ ਸੀ। ਬਹੁਤ ਪੈਸਾ ਕਮਾਇਆ ਸੀ, ਪਰ ਮਿਹਨਤ ਦੀ ਕਮਾਈ ਘੱਟ ਸੀ। ਇੱਕ ਵਾਰ ਸਵੇਰੇ ਦੇ ਸਮੇਂ ਜੰਗਲ ਪਾਣੀ ਲਈ ਖੇਤਾਂ ਵੱਲ ਜਾ ਰਿਹਾ ਸੀ। ਰਸਤੇ ਵਿੱਚ ਹਾਈਵੇ ਤੇ ਦੋ ਬੱਸਾਂ ਦੀ ਸਿੱਧੀ ਟੱਕਰ ਹੋ ਗਈ ਸੀ। ਬਹੁਤ ਜਾਨਾਂ ਗਈਆਂ ਸੀ। ਸੰਦੀਪ ਦਾ ਪਿਓ ਉੱਥੋਂ ਲੰਘ ਰਿਹਾ ਸੀ। ਮੂੰਹ ਹਨੇਰੇ ਦਾ ਸਮਾਂ ਸੀ। ਅੱਖ ਬਚਾ ਕੇ ਸਵਾਰੀਆਂ ਕੋਲ ਗਿਆ ਤਾਂ ਕਿਸੇ ਦੇ ਗਲ 'ਚੋਂ ਚੈਨ ਉਤਾਰ ਲਈ, ਕਿਸੇ ਦੀ ਅੰਗੂਠੀ। ਬੱਸਾਂ ਲੰਮੇ ਰੂਟ ਵਾਲੀਆਂ ਸੀ, ਜਿਸ ਕਰਕੇ ਦੂਰ ਦੀਆਂ ਰਿਸ਼ਤੇਦਾਰੀਆਂ ਵਿੱਚ ਜਾਣ ਵਾਲੇ ਲੋਕ ਵਧੇਰੇ ਉਸ ਬੱਸ ਵਿੱਚ ਜਾਇਆ ਕਰਦੇ ਸੀ। ਬਹੁਤ ਸਾਰੇ ਪੈਸੇ, ਸੋਨਾ ਇਕੱਠਾ ਕਰ ਲਿਆ। ਪਿੰਡ ਦੇ ਹੋਰ ਲੰਘਣ ਵਾਲੇ ਲੋਕ ਉੱਥੇ ਪਹੁੰਚੇ। ਉਦੋਂ ਨੂੰ ਸੰਦੀਪ ਦਾ ਪਿਓ ਅੱਖ ਬਚਾ ਨਿਕਲ ਗਿਆ। ਕੁਝ ਜਿਉਂਦੀਆਂ ਸਵਾਰੀਆਂ ਨੇ ਰੌਲਾ ਪਾਇਆ, ਪਰ ਸਭ ਨੇ ਅਣਗੌਲਿਆ ਕਰ ਦਿੱਤਾ। ਕੁਝ ਦਿਨ ਬਾਅਦ ਪਿੰਡ 'ਚ ਰੌਲਾ ਪੈ ਗਿਆ ਵੀ ਜੈਲੀ ਨੇ ਐਕਸੀਡੈਂਟ ਵਿੱਚ ਮੋਟੀ ਕਮਾਈ ਕੀਤੀ। ਪਰ ਦਬਕਾ ਇੰਨਾ ਸੀ ਕਿ ਜੈਲੀ ਜਾਣੀ ਕਿ ਸੰਦੀਪ ਦੇ ਪਿਓ ਅੱਗੇ ਬੋਲਣ ਦੀ ਕਿਸੇ ਦੀ ਹਿੰਮਤ ਨਹੀਂ ਸੀ। ਪਰ ਕਹਿੰਦੇ ਨੇ ਕਿ ਮਾੜੇ ਕੰਮਾਂ ਦਾ ਮਾੜਾ ਨਤੀਜਾ ਹੁੰਦਾ ਹੈ। ਆਖਰ ਨੂੰ ਅਧਰੰਗ ਦਾ ਦੌਰਾ ਪੈ ਗਿਆ, ਇੱਕ ਪਾਸਾ ਖੜ੍ਹ ਗਿਆ, ਫਿਰ ਦੂਜਾ, ਫਿਰ ਤੀਜੇ ਦੌਰੇ ਵੇਲੇ ਤਾਂ ਮੌਤ ਹੀ ਹੋ ਗਈ ਸੀ। ਪਰ ਮੌਤ ਤੋਂ ਪਹਿਲਾਂ ਹੀ ਜਿਸ ਘਰ ਵਿੱਚ ਪੈਸਿਆਂ ਤੋਂ ਬਿਨਾਂ ਹੋਰ ਕੁਝ ਦਿਖਾਈ ਨਹੀਂ ਸੀ ਦਿੰਦਾ, ਜੈਲੀ ਦੇ ਇਲਾਜ ਵਿੱਚ ਸਭ ਖਤਮ ਹੋ ਗਿਆ ਸੀ। ਉਸ ਦੇ ਘਰ ਖਾਣ ਲਈ ਅਨਾਜ ਵੀ ਨਹੀਂ ਸੀ ਬਚਿਆ। ਸੰਦੀਪ ਤੇ ਉਸਦੇ ਭਰਾ ਛੋਟੇ ਸੀ, ਕੰਮ ਨਹੀਂ ਸੀ ਕਰ ਸਕਦੇ, ਜਿਸ ਕਰਕੇ ਸੰਦੀਪ ਦੀ ਮਾਂ ਨੇ ਬੱਚਿਆਂ ਦੇ ਖਿਡੌਣੇ ਵੇਚ ਕੇ ਵੀ ਜੈਲੀ ਦਾ ਇਲਾਜ ਕਰਵਾਇਆ। ਅੰਤ ਜੈਲੀ ਦੀ ਮੌਤ ਤੋਂ ਬਾਅਦ ਵੀ ਖਿਡੌਣੇ ਵੇਚ ਕੇ ਹੀ ਗੁਜ਼ਾਰਾ ਕਰਨਾ ਪਿਆ। ਜੋ ਵੀ ਲੋਕਾਂ ਦਾ ਲੈਣ ਦੇਣ ਸੀ, ਲੈਣ ਵਾਲੇ ਤਾਂ ਘਰ ਮੰਗਣ ਆ ਜਾਂਦੇ। ਜੈਲੀ ਦੀ ਘਰ ਵਾਲੀ ਦੁੱਖੜਾ ਸੁਣਾ ਦਿੰਦੀ, ਹੋਰ ਕਰ ਵੀ ਨਹੀਂ ਸੀ ਸਕਦੀ ਕੁਝ। ਪਰ ਜਿਨ੍ਹਾਂ ਤੋਂ ਜੈਲੀ ਨੇ ਪੈਸੇ ਲੈਣੇ ਸੀ, ਉਹ ਤਾਂ ਮੌਤ ਹੋਣ ਤੇ ਹੀ ਸਭ ਖਤਮ ਕਰ ਗਏ। ਹਾਲਾਤ ਬਹੁਤ ਮਾੜੇ ਸੀ। ਸੰਦੀਪ ਦਸਵੀਂ ਵਿੱਚ ਹੋ ਗਿਆ, ਪਰ ਕੁੜੀਆਂ ਨੂੰ ਪਰੇਸ਼ਾਨ ਕਰਨਾ ਜਿਵੇਂ ਉਸ ਨੂੰ ਚੰਗਾ ਲੱਗਦਾ ਸੀ। ਕਦੇ ਕਿਸੇ ਅਧਿਆਪਕ ਦੀ ਗੁੱਤ ਖਿੱਚ ਦੇਣੀ ਤਾਂ ਕਦੇ ਕਿਸੇ ਕੁੜੀ ਨੂੰ ਚੁੰਡੀ ਵੱਢਣੀ।
ਬਹੁਤ ਉਲਾਂਭੇ ਆਉਣੇ। ਸੰਦੀਪ ਦੀ ਮਾਂ ਉਸ ਦੀਆਂ ਹਰਕਤਾਂ ਤੋਂ ਬਹੁਤ ਦੁਖੀ ਸੀ। ਪੜ੍ਹਾਈ ਵਿੱਚ ਵੀ ਕੋਈ ਖਾਸ ਰੁਚੀ ਨਹੀਂ ਸੀ ਸੰਦੀਪ ਦੀ। ਸਕੂਲ ਦੇ ਰਸਤੇ ਵਿੱਚ ਸੰਦੀਪ ਦੇ ਪਿੰਡ ਦੀਆਂ ਦੀ ਬਿਜਲੀ ਦੇ ਸਾਧਨ ਸਵਾਰਨ ਦੀ ਦੁਕਾਨ ਸੀ, ਜਿੱਥੇ ਪੱਖੇ, ਕੂਲਰ, ਵੱਖ-ਵੱਖ ਤਰ੍ਹਾਂ ਦੀਆਂ ਮੋਟਰਾਂ ਦਾ ਕੰਮ ਕਰਵਾਉਣ ਲਈ ਲੋਕ ਜਾਂਦੇ ਸੀ। ਸੰਦੀਪ ਨੇ ਉਸ ਨਾਲ ਦੋਸਤੀ ਕਰ ਲਈ ਤੇ ਬਿਜਲੀ ਦੇ ਉਪਕਰਨ ਠੀਕ ਕਰਨੇ ਸਿੱਖ ਲਏ। ਦਸਵੀਂ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਉੱਥੇ ਲੱਗ ਗਿਆ। ਮਾਂ ਨੂੰ ਘਰ ਵਿੱਚ ਖਰਚ ਵਿੱਚ ਥੋੜ੍ਹਾ ਸਹਾਰਾ ਮਿਲਣ ਲੱਗਿਆ। ਪਰ ਅਚਾਨਕ ਹੀ ਕਿਸੇ ਤਰ੍ਹਾਂ ਸੰਦੀਪ ਪ੍ਰਮੁੱਖ ਪੰਜਾਬੀ ਗਾਇਕ ਗਿੱਪੀ ਗਰੇਵਾਲ ਨਾਲ ਜਾਣ ਲੱਗ ਗਿਆ। ਗਿੱਪੀ ਗਰੇਵਾਲ ਪਹਿਲਾਂ ਵਧੇਰੇ ਸਟੇਜ ਸ਼ੋਅ ਕਰਿਆ ਕਰਦੇ ਸੀ। ਸੰਦੀਪ ਫੈਨ ਸੀ ਉਸਦਾ, ਤਾਂ ਉਸ ਨਾਲ ਹੀ ਰਹਿਣ ਲੱਗ ਪਿਆ। ਕਈ-ਕਈ ਦਿਨ ਘਰ ਨਾ ਆਉਣਾ, ਜਦੋਂ ਆਉਣਾ ਤਾਂ ਅੱਧਾ ਕੁ ਘੰਟਾ ਰੁਕਣਾ, ਚਲੇ ਜਾਣਾ। ਛੇ ਸੱਤ ਮਹੀਨੇ ਦੇ ਕਰੀਬ ਰਿਹਾ ਉੱਧਰ। ਮਾਂ ਲੋਕਾਂ ਦੇ ਘਰ ਦਾ ਕੰਮ ਕਰਕੇ ਗੁਜ਼ਾਰਾ ਕਰਦੀ ਸੀ। ਨਾਲੇ ਸੰਦੀਪ ਤੋਂ ਛੋਟੇ ਭਰਾਵਾਂ ਨੂੰ ਪੜ੍ਹਾਉਂਦੀ। ਫਿਰ ਕਿਸੇ ਕਾਰਨ ਸੰਦੀਪ ਗਿੱਪੀ ਨਾਲ ਜਾਣੋਂ ਵੀ ਹਟ ਗਿਆ। ਮਾਂ ਨੇ ਹੁਣ ਸੰਦੀਪ ਦੇ ਵਿਆਹ ਬਾਰੇ ਸੋਚਿਆ। ਸਭ ਕੁਝ ਪੱਕ ਠੱਕ ਹੋ ਗਈ, ਵਿਆਹ ਦੇ ਦਿਨ ਰੱਖ ਦਿੱਤੇ। ਪਰ ਅਚਾਨਕ ਕਿਸੇ ਕਾਰਨ ਸੰਦੀਪ ਦਾ ਰਿਸ਼ਤਾ ਟੁੱਟ ਗਿਆ। ਪਰ ਸੰਦੀਪ ਦੀ ਮਾਂ ਇਹ ਗੱਲ ਬਰਦਾਸ਼ਤ ਨਾ ਕਰ ਸਕੀ, ਜਿਸ ਕਾਰਨ ਨਾਲ ਹੀ ਸੰਦੀਪ ਲਈ ਹੋਰ ਕੁੜੀ ਦੇਖਣੀ ਸ਼ੁਰੂ ਕਰ ਦਿੱਤੀ। ਪਰ ਸੰਦੀਪ ਉਸ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ ਸੀ। ਕੁੜੀ ਨੇ ਹੀ ਮਨ੍ਹਾ ਕਰ ਦਿੱਤਾ, ਜਿਸ ਕਾਰਨ ਸੰਦੀਪ ਵੀ ਟੁੱਟ ਗਿਆ ਸੀ। ਫਿਰ ਸ਼ਹਿਰ ਜਾ ਕੇ ਬਿਜਲੀ ਦਾ ਹੀ ਕੰਮ ਕਰਦਾ। ਦਿਨ ਰਾਤ ਇੱਕ ਇੱਕ ਕਰਕੇ ਕੁਝ ਮਿਹਨਤ ਤੇ ਕੁਝ ਪਿਓ ਵਾਂਗ ਧੋਖਾਧੜੀ ਕਰਕੇ ਕਮਾਈ ਕੀਤੀ। ਪਰ ਦੇਖਿਆ ਜਾਵੇ ਧੋਖਾਧੜੀ ਕਰਨ ਲਈ ਵੀ ਮਿਹਨਤ ਕਰਨੀ ਪੈਂਦੀ ਹੈ, ਜਿਸ ਕਰਕੇ ਵਧੇਰੇ ਲੋਕ ਧੋਖਾਧੜੀ ਨੂੰ ਵੀ ਮਿਹਨਤ ਦਾ ਨਾਮ ਹੀ ਦਿੰਦੇ ਨੇ। ਇਸ ਸਭ ਵਿੱਚ ਸੰਦੀਪ ਲਈ ਫਿਰ ਤੋਂ ਕੁੜੀ ਵੇਖੀ ਗਈ। ਝੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਹੋਇਆ। ਪਰ ਉਹ ਕੁੜੀ ਸੰਦੀਪ ਨੂੰ ਕੋਈ ਖਾਸ ਪਸੰਦ ਨਹੀਂ ਸੀ ਕਰਦੀ, ਪਰ ਫਿਰ ਵੀ ਰਿਸ਼ਤਾ ਨਿਭਾਉਣ ਲਈ ਤਿਆਰ ਸੀ। ਪਰ ਸੰਦੀਪ ਦੀ ਮਾਂ ਦੀਆਂ ਉਹੀ ਸੱਸ ਵਾਲੀਆਂ ਗੱਲਾਂ ਸੀ। ਹਰ ਗੱਲ ਤੇ ਜਾਣ-ਬੁੱਝ ਕੇ ਨੋਕ-ਝੋਕ ਕਰਨੀ, ਨਿੱਕੀ ਜਿਹੀ ਗੱਲ ਨੂੰ ਵਧਾ ਕੇ ਦੱਸਣਾ। ਸੰਦੀਪ ਕੰਮ ਤੋਂ ਘਰ ਆਉਂਦਾ ਤਾਂ ਮਾਂ ਨੇ ਪਹਿਲਾਂ ਹੀ ਘਰ ਦੀ ਨੂੰਹ ਪ੍ਰਤੀ ਨਫ਼ਰਤ ਭਰਨੀ ਸ਼ੁਰੂ ਕਰ ਦੇਣੀ। ਗੁੱਸੇ 'ਚ ਆਇਆ ਸੰਦੀਪ ਜਦੋਂ ਆਪਣੀ ਘਰਵਾਲੀ ਤੇ ਹੱਥ ਚੁੱਕਣ ਲੱਗਦਾ ਤਾਂ ਮਾਂ ਨੇ ਰੋਕ ਦੇਣਾ। ਪਰ ਇੱਕ ਦੋ ਵਾਰੀ ਉਸਨੇ ਆਪਣੀ ਘਰਵਾਲੀ ਨੂੰ ਮਾਰਿਆ ਸੀ। ਪਰ ਸੰਦੀਪ ਦੀ ਘਰਵਾਲੀ ਬਹੁਤ ਦਲੇਰ ਸੀ। ਬਿਨਾਂ ਗਲਤੀ ਮਾਰ ਖਾਵੇ, ਇਹ ਤਾਂ ਮਾਪਿਆਂ ਨੇ ਸਿਖਾਇਆ ਨਹੀਂ ਸੀ ਆਪਣੀ ਧੀ ਨੂੰ, ਜਿਸ ਕਾਰਨ ਇੱਕ ਦੋ ਵਾਰੀ ਉਸਦੀ ਘਰਵਾਲੀ ਨੇ ਸੰਦੀਪ ਦੇ ਮਾਰਨ ਤੇ ਪਲਟਵਾਰ ਕਰਦੇ ਹੋਏ ਸੰਦੀਪ ਨੂੰ ਹੀ ਮਾਰਿਆ ਸੀ। ਹੁਣ ਜੇ ਮਾਂ ਕੁਝ ਕਹਿੰਦੀ ਵੀ ਤਾਂ ਸੰਦੀਪ ਗੱਲ ਅਣਸੁਣੀ ਕਰ ਦਿੰਦਾ ਸੀ। ਇਹ ਮਾਂ ਨੂੰ ਬਰਦਾਸ਼ਤ ਨਹੀਂ ਸੀ। ਅੰਤ ਸੰਦੀਪ ਦਾ ਤਲਾਕ ਹੋ ਗਿਆ। ਇੱਕ ਅਪਾਹਜ ਮੁੰਡਾ ਸੀ, ਜਿਸ ਦੇ ਜਨਮ ਤੋਂ ਪਹਿਲਾਂ ਹੀ ਸੰਦੀਪ ਦੇ ਘਰਵਾਲੀ ਨੇ ਬੱਚਾ ਗਿਰਾਉਣ ਦੀ ਦਵਾਈ ਖਾ ਲਈ ਸੀ।
ਪਰ ਜਿਨ੍ਹਾਂ ਨੂੰ ਰੱਬ ਰੱਖੇ, ਉਹ ਅਪਾਹਜ ਸੀ, ਪਰ ਜੋ ਕਿ ਸੰਦੀਪ ਦੇ ਹਿੱਸੇ ਆਇਆ ਤੇ ਇੱਕ ਕੁੜੀ ਸੀ ਜੋ ਕਿ ਸੰਦੀਪ ਦੀ ਘਰਵਾਲੀ ਨੂੰ ਦੇ ਦਿੱਤੀ ਗਈ। ਹੁਣ ਸੰਦੀਪ ਦਾ ਕੰਮ ਵੱਲ ਧਿਆਨ ਸੀ। ਸੰਦੀਪ ਦੀ ਕੰਮ ਪ੍ਰਤੀ ਕੀਤੀ ਗਈ ਮਿਹਨਤ ਰੰਗ ਲਿਆਈ। ਫਰਿੱਜ, ਏਸੀ, ਪੱਖੇ, ਮੋਟਰਾਂ, ਕੂਲਰ ਸਭ ਕੁਝ ਸਮੇਂ ਦੇ ਨਾਲ-ਨਾਲ ਰਿਪੇਅਰ ਕਰਨਾ ਸਿੱਖ ਗਿਆ। ਇੱਕ ਵਾਰ ਫਿਰ ਤੋਂ ਪੈਸਿਆਂ ਨਾਲ ਘਰ ਭਰਨਾ ਸ਼ੁਰੂ ਹੋ ਗਿਆ। ਵੱਡੀਆਂ-ਵੱਡੀਆਂ ਕੰਪਨੀਆਂ ਦੇ ਕੰਟਰੈਕਟ ਖਰੀਦਦਾ, ਜਿਸ ਨਾਲ ਕਰੰਪਟਨ ਕੰਪਨੀ, ਪ੍ਰੈਸਟੀਜ, ਬਜਾਜ ਤੇ ਹੋਰ ਪ੍ਰਮੁੱਖ ਕੰਪਨੀਆਂ ਨੂੰ ਛੋਟੇ ਰੂਪ ਵਿੱਚ ਖਰੀਦਦਾ ਸੀ ਅਤੇ ਆਪਣੇ ਅੱਗੇ ਕਾਮਿਆਂ ਨੂੰ ਰੱਖਦਾ ਸੀ। ਗਰਮੀ ਦੇ ਦਿਨਾਂ ਵਿੱਚ ਪੰਦਰਾਂ ਵੀਹ ਕਾਮੇ ਹੁੰਦੇ ਸੀ, ਕਿਉਂਕਿ ਹੁਣ ਬਿਜਲੀ ਨਾਲ ਚੱਲਣ ਵਾਲੇ ਚੁੱਲ੍ਹੇ, ਕੂਕਰ, ਗੀਜ਼ਰ, ਮਧਾਣੀਆਂ, ਮਿਕਸਚਰ ਆਦਿ ਸਭ ਕੰਪਨੀਆਂ ਦਾ ਸਮਾਨ ਹੁੰਦਾ ਸੀ। ਇਸ ਲਈ ਸੰਦੀਪ ਦਾ ਕੰਮ ਸਰਦੀ ਵਿੱਚ ਵੀ ਚੱਲਦਾ ਸੀ। ਸੰਦੀਪ ਦੇ ਤਲਾਕ ਨੂੰ ਤਿੰਨ ਮਹੀਨੇ ਦਾ ਸਮਾਂ ਵੀ ਨਹੀਂ ਸੀ ਹੋਇਆ। ਸੰਦੀਪ ਨੇ ਫੇਸਬੁੱਕ ਤੇ ਇੱਕ ਚੰਡੀਗੜ੍ਹ ਵਿੱਚ ਰਹਿਣ ਵਾਲੀ ਕੁੜੀ ਨਾਲ ਦੋਸਤੀ ਕਰ ਲਈ। ਕੰਮ ਦੇ ਸਿਲਸਿਲੇ 'ਚ ਉਹ ਚੰਡੀਗੜ੍ਹ ਜਾਂਦਾ ਤੇ ਉਸ ਕੁੜੀ ਨੂੰ ਮਿਲਦਾ, ਜਿਸ ਦਾ ਨਾਂ ਤਨੂ ਸੀ। ਤਨੂ ਉਮਰ ਵਿੱਚ ਸੰਦੀਪ ਤੋਂ ਦਸ ਬਾਰਾਂ ਸਾਲ ਛੋਟੀ ਸੀ। ਸਕੂਲ 'ਚ ਪੜ੍ਹਦੀ ਸੀ ਅਜੇ। ਨਿਆਣੀ ਮੱਤ ਗਲਤ ਰਾਸਤੇ ਤੁਰ ਪਈ। ਘਰ ਵੀ ਕੁਝ ਨਾ ਦੱਸਿਆ, ਬਸ ਇੱਕ ਦਿਨ ਸੰਦੀਪ ਨਾਲ ਭੱਜ ਕੇ ਆ ਗਈ। ਘਰੋਂ ਨਿਕਲਣ ਵੇਲੇ ਸ਼ਾਮ ਦਾ ਸਮਾਂ ਸੀ। ਚੰਡੀਗੜ੍ਹ ਤੋਂ ਲੁਧਿਆਣੇ ਤੱਕ ਦਾ ਸਫ਼ਰ ਕਰਨਾ ਸੀ, ਉਹ ਵੀ ਮੋਟਰਸਾਈਕਲ ਤੇ। ਰਾਸਤੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਕਾਰਨ ਦੋਵਾਂ ਦੇ ਕਾਫੀ ਸੱਟਾਂ ਲੱਗੀਆਂ ਸੀ। ਸੰਦੀਪ ਨੇ ਜੋ ਕਦਮ ਚੁੱਕਿਆ ਸੀ, ਉਸ ਬਾਰੇ ਘਰ 'ਚ ਕਿਸੇ ਨੂੰ ਨਹੀਂ ਸੀ ਪਤਾ। ਮਾਂ ਬਹੁਤ ਅੜਬ ਸੁਭਾਅ ਦੀ ਸੀ। ਸੰਦੀਪ ਦੀ ਹਿੰਮਤ ਨਹੀਂ ਸੀ ਉਸ ਨੂੰ ਦੱਸਣ ਦੀ। ਸੰਦੀਪ ਦੇ ਪਿਓ ਦੀ ਮੌਤ ਤੋਂ ਕੁਝ ਸਮਾਂ ਪਹਿਲਾਂ ਹੀ ਪਿੰਡ ਤੋਂ ਬਾਹਰ ਜਿੱਥੇ ਆਰਾ ਸੀ, ਉੱਥੇ ਘਰ ਬਣਾ ਲਿਆ ਸੀ, ਜਿਸ ਕਾਰਨ ਮਾਂ ਨੂੰ ਪਤਾ ਨਾ ਲੱਗੇ। ਪਿੰਡ ਵਿੱਚ ਆਪਣੇ ਚਾਚੇ ਤਾਇਆਂ ਦੇ ਘਰ ਤਨੂ ਨੂੰ ਛੱਡ ਆਇਆ, ਉਹਨਾਂ ਦੀਆਂ ਕੁੜੀਆਂ ਕੋਲ, ਤੇ ਆਪ ਆ ਕੇ ਘਰ ਪੈ ਗਿਆ। ਅਗਲੀ ਸਵੇਰ ਮਾਂ ਨੂੰ ਦੱਸ ਦਿੱਤਾ। ਮਾਂ ਨੇ ਥੋੜ੍ਹਾ ਲੜਾਈ ਝਗੜਾ ਕੀਤਾ, ਪਰ ਫਿਰ ਮੰਨ ਗਈ, ਕਿਉਂਕਿ ਸੰਦੀਪ ਦੇ ਤਲਾਕ ਨੂੰ ਛੇ ਮਹੀਨੇ ਦਾ ਸਮਾਂ ਮਿਲਿਆ ਸੀ। ਉਹ ਵਕਤ ਅਜੇ ਪੂਰਾ ਨਹੀਂ ਸੀ ਹੋਇਆ। ਤਨੂ ਨੂੰ ਛੁਪਾ ਕੇ ਰੱਖਿਆ ਗਿਆ ਕੁਝ ਸਮਾਂ। ਤਲਾਕ ਦਾ ਸਮਾਂ ਪੂਰਾ ਹੋਣ ਤੇ ਗੁਰੂ ਘਰ ਜਾ ਮੱਥਾ ਟੇਕਿਆ, ਉੱਥੇ ਹੀ ਇਕੱਠਿਆਂ ਤਸਵੀਰਾਂ ਕਰ ਲਈਆਂ। ਵਿਆਹ ਪੂਰਾ ਹੋ ਗਿਆ, ਬਸ ਬਿਨਾਂ ਲਾਵਾਂ ਲਈ। ਤਨੂ ਨੂੰ ਤਲਾਕ ਦਾ ਪਤਾ ਸੀ, ਪਰ ਅਪਾਹਜ ਬੱਚੇ ਦਾ ਨਹੀਂ, ਜੋ ਨਾ ਤਾਂ ਬੋਲ ਸਕਦਾ ਸੀ, ਨਾ ਹੀ ਸੁਣ ਸਕਦਾ ਸੀ, ਨਾ ਆਪਣੇ ਆਪ ਹੱਥ ਪੈਰ ਹਿਲਾ ਸਕਦਾ ਸੀ। ਖਾਣਾ ਪੀਣਾ ਤਾਂ ਦੂਰ ਦੀ ਗੱਲ ਸੀ। ਪਹਿਲਾਂ ਪਹਿਲਾਂ ਕੁਝ ਸਮਾਂ ਠੀਕ ਸੀ, ਪਰ ਬਾਅਦ ਵਿੱਚ ਸੰਦੀਪ ਕੰਮ ਤੇ ਚਲੇ ਜਾਂਦਾ। ਪਿੱਛੋਂ ਸੰਦੀਪ ਦੀ ਮਾਂ ਤਨੂ ਨੂੰ ਬਹੁਤ ਅਪਸ਼ਬਦ ਬੋਲਦੀ।
ਕਿਉਂਕਿ ਤਨੂ ਚੰਡੀਗੜ੍ਹ ਵਿੱਚ ਜੰਮੀ ਪਲੀ ਸੀ, ਹਿੰਦੀ ਭਾਸ਼ਾ ਬੋਲਦੀ ਸੀ, ਪਰ ਸੰਦੀਪ ਨੂੰ ਛੱਡ ਬਾਕੀ ਘਰ ਦੇ ਸਾਰੇ ਮੈਂਬਰ ਤਨੂ ਨੂੰ ਭਈਆ ਰਾਣੀ ਹੀ ਆਖ ਕੇ ਬੁਲਾਉਂਦੇ। ਹਾਲਾਤ ਇੰਨੇ ਬੁਰੇ ਹੋਏ ਕਿ ਸੰਦੀਪ ਦੀ ਮਾਂ ਸ਼ਾਮ ਵੇਲੇ ਵੀ ਕਈ ਵਾਰ ਤਨੂ ਨੂੰ ਘਰੋਂ ਬਾਹਰ ਕੱਢ ਦਰਵਾਜ਼ੇ ਬੰਦ ਕਰ ਲੈਂਦੀ। ਤਨੂ ਸੰਦੀਪ ਦੀ ਮਾਸੀ ਦੇ ਘਰ ਆ ਜਾਂਦੀ, ਜੋ ਕੇਵਲ ਇੱਕ ਕਿਲੋਮੀਟਰ ਦੀ ਦੂਰੀ ਤੇ ਸੀ। ਰਾਤ ਨੂੰ ਜਦੋਂ ਸੰਦੀਪ ਕੰਮ ਤੋਂ ਮੁੜਦਾ, ਉਹ ਹੀ ਲੈ ਕੇ ਜਾਂਦਾ। ਤਨੂ ਉਸ ਅਪਾਹਜ ਬੱਚੇ ਤੇ ਆਪਣਾ ਗੁੱਸਾ ਕਰਦੀ, ਉਸ ਨੂੰ ਮਾਰਦੀ ਸੀ। ਕਈ ਵਾਰ ਲੜਾਈ ਕਰਕੇ ਸੰਭਾਲਣ ਤੋਂ ਮਨ੍ਹਾ ਕਰ ਦਿੰਦੀ ਤਾਂ ਸੰਦੀਪ ਦੀ ਮਾਂ ਵੀ ਬਹੁਤ ਤਸ਼ੱਦਦ ਢਾਉਣ ਲੱਗੀ ਉਸ ਅਪਾਹਜ ਤੇ। ਨਤੀਜੇ ਵਜੋਂ ਇੱਕ ਦਿਨ ਉਸ ਅਪਾਹਜ ਦੀ ਮੌਤ ਹੋ ਗਈ। ਜਿਵੇਂ ਸਾਰਿਆਂ ਨੂੰ ਉਸ ਦੀ ਮੌਤ ਤੇ ਵਰਦਾਨ ਮਿਲ ਗਿਆ ਸੀ, ਇੱਕ ਬੋਝ ਜੋ ਲੱਥਾ। ਪਰ ਹੁਣ ਤੱਕ ਰੋਜ਼ਾਨਾ ਦੀ ਲੜਾਈ ਤੇ ਉਸ ਅਪਾਹਜ ਬੱਚੇ ਦੀ ਮੌਤ ਕਾਰਨ ਤਨੂ ਤੇ ਸੰਦੀਪ ਦੇ ਰਿਸ਼ਤੇ ਵਿੱਚ ਕੜਵਾਹਟ ਤਾਂ ਆਈ, ਪਰ ਹੁਣ ਸੰਦੀਪ ਦਾ ਆਪਣੀ ਮਾਂ ਨਾਲ ਵੀ ਰਿਸ਼ਤਾ ਖਰਾਬ ਰਹਿਣ ਲੱਗਾ। ਫਿਰ ਤਨੂ ਮਾਂ ਬਣੀ, ਜਿਸ ਕਾਰਨ ਸੰਦੀਪ ਦਾ ਤਨੂ ਪ੍ਰਤੀ ਰਿਸ਼ਤਾ ਸੁਧਰਿਆ। ਤਨੂ ਨੇ ਮੁੰਡੇ ਨੂੰ ਜਨਮ ਦਿੱਤਾ। ਬਹੁਤ ਚੁਸਤ, ਸ਼ਾਤਿਰ, ਤੇਜ਼ ਦਿਮਾਗ ਬੱਚਾ ਸੀ ਨੰਨੂ। ਮਾਂ ਦੇ ਬੁਰੇ ਵਿਵਹਾਰ ਕਾਰਨ ਤਨੂ ਸੰਦੀਪ ਦੀ ਮਾਸੀ ਦੇ ਘਰ ਵਧੇਰੇ ਰਹਿੰਦੀ। ਸਾਰਾ ਦਿਨ ਉੱਥੇ ਹੀ ਰਹਿਣਾ। ਜਦੋਂ ਨੰਨੂ ਤੁਰਨ ਲੱਗ ਗਿਆ ਤਾਂ ਤਨੂ ਆਪ ਘਰ ਦਾ ਕੰਮ ਕਰਦੀ ਤੇ ਆ ਕੇ ਸੰਦੀਪ ਦੀ ਮਾਂ ਦਾ ਹਾਲ ਵੀ ਨਾ ਪੁੱਛਦੀ। ਨੰਨੂ ਨੂੰ ਆਪਣੀ ਮਾਸੀ ਸੱਸ ਦੇ ਘਰ ਛੱਡ ਆਉਂਦੀ। ਉਹ ਵੀ ਮਾਂ ਨੂੰ ਯਾਦ ਹੀ ਨਾ ਕਰਦਾ, ਬਸ ਮਾਸੀ ਤੇ ਦਾਦੂ ਨਾਲ ਖੇਡਦਾ। ਪਰ ਸੰਦੀਪ ਦੀ ਮਾਂ ਤੋਂ ਆਹ ਵੀ ਬਰਦਾਸ਼ਤ ਨਾ ਹੋਇਆ। ਉਹ ਜਾ ਕੇ ਆਪਣੀ ਭੈਣ ਨਾਲ ਵੀ ਲੜਾਈ ਕਰਦੀ ਕਿ ਸਾਡੀ ਨੂੰਹ ਨੂੰ ਚਕਮੇ ਦਿੰਦੀ ਹੈ। ਘਰ 'ਚ ਵਧੇਰੇ ਕਲੇਸ਼ ਰਹਿੰਦਾ। ਹੌਲੀ-ਹੌਲੀ ਸੰਦੀਪ ਨੇ ਰਾਤਾਂ ਨੂੰ ਘਰ ਆਉਣਾ ਘੱਟ ਕਰ ਦਿੱਤਾ। ਤਨੂ ਸਾਰੀ ਰਾਤ ਜਾਗ ਕੇ ਇੰਤਜ਼ਾਰ ਕਰਦੀ। ਨੰਨੂ ਤਾਂ ਪਿਓ ਤੋਂ ਬਿਨਾਂ ਕਦੇ ਸੁੱਤਾ ਹੀ ਨਹੀਂ ਸੀ। ਸੰਦੀਪ ਦਾ ਕੰਮ ਪੂਰੇ ਸਿਖਰ ਤੇ ਚੱਲ ਰਿਹਾ ਸੀ। ਬਾਹਰੀ ਕੰਮ ਲਈ ਮੁੰਡਿਆਂ ਨੂੰ ਰੱਖਿਆ ਹੋਇਆ ਸੀ ਤੇ ਦਫ਼ਤਰੀ ਕੰਮਕਾਜ ਲਈ ਕੁੜੀਆਂ ਨੂੰ। ਸਾਰੀਆਂ ਤਾਂ ਨਹੀਂ, ਪਰ ਕੁਝ ਕੁੜੀਆਂ ਪੈਸੇ ਲਈ ਆਪਣਾ ਆਪ ਵੇਚਣ ਨੂੰ ਤਿਆਰ ਹੋ ਜਾਂਦੀਆਂ ਨੇ ਤੇ ਸੰਦੀਪ ਨਾਲ ਵੀ ਕੁਝ ਇਦਾਂ ਹੀ ਹੋਇਆ। ਸੰਦੀਪ ਨੇ ਆਪਣੇ ਦਫ਼ਤਰ ਵਿੱਚ ਕੰਮ ਕਰਨ ਵਾਲੀਆਂ ਦੋਵੇਂ ਕੁੜੀਆਂ ਨਾਲ ਸਰੀਰਕ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ। ਜਿੱਥੇ ਪਹਿਲਾਂ ਰਾਤਾਂ ਨੂੰ ਘਰ ਦੇਰ ਨਾਲ ਆਉਣ ਜਾਂ ਨਾ ਆਉਣ ਦਾ ਕਾਰਨ ਕੰਮ ਸੀ, ਹੁਣ ਬਾਹਰੀ ਔਰਤਾਂ ਸੀ। ਜਦੋਂ ਤਨੂ ਨੂੰ ਸੂਹ ਲੱਗੀ, ਘਰ ਕਲੇਸ਼ ਹੁੰਦਾ, ਪਰ ਤਨੂ ਕਰ ਵੀ ਕੁਝ ਨਹੀਂ ਸਕਦੀ ਸੀ। ਨਾ ਤਾਂ ਪੇਕਾ ਪਰਿਵਾਰ ਸੀ, ਨਾ ਹੀ ਸਹੁਰਿਆਂ ਵੱਲੋਂ ਕੋਈ ਮਦਦ ਮਿਲਦੀ। ਸੰਦੀਪ ਹਰ ਰੋਜ਼ ਦੇਰ ਨਾਲ ਘਰ ਆਉਂਦਾ, ਸ਼ਰਾਬ ਨਾਲ ਰੱਜਿਆ। ਜੇ ਤਨੂ ਨਾ ਬੋਲਦੀ ਜਾਂ ਅੱਖ ਲੱਗਣ ਕਾਰਨ ਦੇਰ ਨਾਲ ਦਰਵਾਜ਼ੇ ਖੋਲ੍ਹਦੀ ਤਾਂ ਉਸ ਨੂੰ ਬਹੁਤ ਮਾਰਦਾ। ਪਰ ਦਫ਼ਤਰੀ ਕੰਮ ਵਿੱਚ ਕਾਫੀ ਨੁਕਸਾਨ ਹੋਣ ਤੇ ਇੱਕ ਕੁੜੀ ਨੂੰ ਹਟਾ ਦਿੱਤਾ ਗਿਆ ਅਤੇ ਦੂਜੀ ਦਾ ਵਿਆਹ ਹੋ ਗਿਆ। ਪਰ ਵਿਆਹ ਤੋਂ ਬਾਅਦ ਵੀ ਉਸ ਦਾ ਤੇ ਸੰਦੀਪ ਦਾ ਰਿਸ਼ਤਾ ਚੱਲਦਾ ਰਿਹਾ, ਜਿਸ ਕਾਰਨ ਹੁਣ ਸੰਦੀਪ ਦੇ ਘਰ ਨਾਲ ਉਸ ਕੁੜੀ ਦੇ ਘਰ ਵੀ ਕਲੇਸ਼ ਰਹਿਣ ਲੱਗਿਆ, ਕਿਉਂਕਿ ਉਸ ਦਾ ਪਤੀ ਵੀ ਆਪਣੀ ਘਰਵਾਲੀ ਦੀ ਅਸਲੀਅਤ ਜਾਣ ਚੁੱਕਿਆ ਸੀ।
ਪਰ ਸੰਦੀਪ ਨੇ ਤਨੂ ਨੂੰ ਸਾਰਾ ਕੁਝ ਦੱਸ ਦਿੱਤਾ। ਪਰ ਇਸ ਦਾ ਮਤਲਬ ਇਹ ਨਹੀਂ ਸੀ ਕਿ ਉਹ ਸੁਧਰ ਚੁੱਕਿਆ ਸੀ, ਬਲਕਿ ਉਹ ਤਨੂ ਨੂੰ ਇਸਤੇਮਾਲ ਕਰਨਾ ਚਾਹੁੰਦਾ ਸੀ। ਉਸਨੇ ਸੱਚ ਦੱਸ ਕੇ ਤਨੂ ਦਾ ਭਰੋਸਾ ਜਿੱਤਿਆ ਤੇ ਮਾਫੀ ਮੰਗੀ। ਫਿਰ ਉਹ ਤਨੂ ਨੂੰ ਲੈ ਕੇ ਉਸ ਕੁੜੀ ਦੇ ਘਰ ਗਿਆ ਤੇ ਉੱਥੇ ਜਾ ਕੇ ਮੁਆਫੀ ਮੰਗੀ ਤੇ ਕਿਹਾ, ਮੇਰਾ ਕੋਈ ਰਿਸ਼ਤਾ ਨਹੀਂ ਇਸ ਨਾਲ, ਸਿਰਫ ਕੰਮ ਕਰਦੀ ਸੀ ਮੇਰੇ ਦਫ਼ਤਰ। ਇਹ ਉੱਤੋਂ ਝੂਠ ਬੋਲਿਆ ਕਿ ਮੇਰੀ ਪਤਨੀ ਵੀ ਮੇਰੇ ਨਾਲ ਦਫ਼ਤਰ ਆਉਂਦੀ ਹੈ, ਕਿਉਂਕਿ ਜਿੱਥੇ ਪਹਿਲਾਂ ਕੁੜੀ ਨੇ ਪੈਸਿਆਂ ਖਾਤਰ ਸੰਦੀਪ ਨਾਲ ਅਫੇਅਰ ਚਲਾਇਆ ਸੀ, ਉੱਥੇ ਹੁਣ ਸੰਦੀਪ ਨੇ ਵੀ ਉਸ ਨਾਲ ਮਿਲ ਕੇ ਉਸ ਕੁੜੀ ਦੇ ਪਤੀ ਨੂੰ ਲੁੱਟਣ ਦੀ ਸਾਜ਼ਿਸ਼ ਕੀਤੀ ਸੀ, ਜਿਸ ਨਾਲ ਉਹ ਕੁਝ ਸੋਨੇ ਦੇ ਗਹਿਣੇ ਤੇ ਪੈਸੇ ਹੜੱਪ ਕਰ ਚੁੱਕਿਆ ਸੀ। ਜਿਸ ਦਾ ਪਤਾ ਲੱਗਦੇ ਹੀ ਉਸਦੇ ਪਤੀ ਨੇ ਸੰਦੀਪ ਅਤੇ ਆਪਣੀ ਪਤਨੀ ਦੇ ਅਫੇਅਰ ਅਤੇ ਠੱਗੀ ਦਾ ਪਰਚਾ ਦਰਜ ਕਰਵਾਇਆ ਸੀ। ਇਸ ਲਈ ਸੰਦੀਪ ਨੇ ਤਨੂ ਦਾ ਸਹਾਰਾ ਲਿਆ ਸੀ ਇਸ ਮੁਸੀਬਤ ਚੋਂ ਨਿਕਲਣ ਲਈ, ਕਿਉਂਕਿ ਹੁਣ ਤੱਕ ਸੰਦੀਪ ਸ਼ਹਿਰ ਦੀ ਮਸ਼ਹੂਰ ਹਸਤੀ ਬਣ ਚੁੱਕਿਆ ਸੀ ਆਪਣੇ ਕੰਮ ਕਾਰਨ। ਤਨੂ ਦੇ ਸਹਾਰੇ ਨਾਲ ਸੰਦੀਪ ਬੜੀ ਆਸਾਨੀ ਨਾਲ ਇਸ ਮੁਸੀਬਤ ਚੋਂ ਨਿਕਲ ਗਿਆ ਸੀ, ਪਰ ਸੁਧਰਿਆ ਨਹੀਂ ਸੀ। ਸਮਾਂ ਬੀਤਣ ਤੇ ਫਿਰ ਕਿਸੇ ਹੋਰ ਨਾਲ, ਫਿਰ ਹੋਰ ਨਾਲ, ਪਤਾ ਨਹੀਂ ਕਿੰਨੇ ਨਜਾਇਜ਼ ਰਿਸ਼ਤੇ ਰੱਖੇ। ਘਰ ਕਲੇਸ਼ ਹੁੰਦਾ, ਤਨੂ ਨੂੰ ਮਾਰਦਾ ਆਪਣੀਆਂ ਗਲਤੀਆਂ ਤੇ ਪਰਦਾ ਪਾਉਣ ਲਈ। ਹੁਣ ਤਨੂ ਤੇ ਇਲਜ਼ਾਮ ਲਾਉਂਦਾ ਕਿ ਉਹ ਬਾਜ਼ਾਰ ਫਿਰਦੀ ਹੈ, ਲੋਕਾਂ ਨਾਲ ਮੋਬਾਈਲ ਤੇ ਗੱਲ ਕਰਦੀ ਹੈ, ਜਿਸ ਕਾਰਨ ਤਨੂ ਕੋਲ ਮੋਬਾਈਲ ਵੀ ਨਾ ਹੁੰਦਾ। ਫਿਰ ਉਸ ਨੂੰ ਰਿਸ਼ਤੇਦਾਰਾਂ ਨਾਲੋਂ ਬੋਲਣੋਂ ਹਟਾ ਦਿੱਤਾ। ਹੁਣ ਤਨੂ ਵੀ ਇੱਕ ਕਮਰੇ 'ਚ ਬੰਦ ਹੋ ਕੇ ਰਹਿ ਗਈ। ਤਨੂ ਪਿੰਡ ਦੇ ਬੱਸ ਅੱਡੇ ਤੱਕ ਵੀ ਨਹੀਂ ਸੀ ਗਈ। ਕਦੇ ਆਪਣੇ ਪੇਕੇ ਘਰ ਚੰਡੀਗੜ੍ਹ ਜਾਣਾ ਉਸ ਦਾ ਸੁਪਨਾ ਹੀ ਰਿਹਾ, ਕਿਉਂਕਿ ਸੋਚਿਆ ਵੀ ਨਹੀਂ ਸੀ ਉਸਨੇ ਕਦੇ। ਪਰ ਕਿਸੇ ਦੀ ਧੀ ਭੈਣ ਨੂੰ ਭਜਾਉਣ ਤੋਂ ਬਾਅਦ ਐਨੇ ਦੁੱਖ ਦੇਣੇ ਕੋਈ ਬਹਾਦਰੀ ਨਹੀਂ। ਖੈਰ, ਸਮੇਂ ਦੇ ਨਾਲ-ਨਾਲ ਨੰਨੂ ਵੀ ਵੱਡਾ ਹੁੰਦਾ ਗਿਆ, ਪਰ ਨਾ ਤਾਂ ਕਿਸੇ ਪ੍ਰਤੀ ਆਦਰ ਸਤਿਕਾਰ ਸੀ ਉਸਦੇ ਮਨ ਵਿੱਚ, ਨਾ ਹੀ ਬੋਲਣ ਦਾ ਢੰਗ ਸਲੀਕਾ। ਮੁੰਡੇ ਕੁੜੀਆਂ ਦਾ ਆਪਸ ਵਿੱਚ ਗੱਲ ਕਰਨਾ ਗਲਤ ਗੱਲ ਹੈ, ਕੁੜੀਆਂ ਦਾ ਘਰ ਤੋਂ ਬਾਹਰ ਜਾਣਾ ਗਲਤ ਹੈ, ਜੋ ਕਰ ਸਕਦਾ ਇੱਕ ਮਰਦ ਹੀ ਕਰ ਸਕਦਾ ਹੈ, ਕੁੜੀਆਂ ਦੀ ਔਕਾਤ ਮਰਦ ਦੀ ਜੁੱਤੀ ਬਰਾਬਰ ਹੈ। ਇਹ ਸਭ ਗੱਲਾਂ ਨੰਨੂ ਦੇ ਦਿਮਾਗ ਵਿੱਚ ਚਾਰ ਪੰਜ ਸਾਲ ਦੀ ਉਮਰ ਵਿੱਚ ਹੀ ਭਰ ਦਿੱਤੀਆਂ ਸੀ ਸੰਦੀਪ ਨੇ। ਸੰਦੀਪ ਨੰਨੂ ਦੇ ਸਾਹਮਣੇ ਬਹਿ ਸ਼ਰਾਬ ਪੀਂਦਾ, ਤਨੂ ਨਾਲ ਲੜਾਈ ਕਰਦਾ ਤੇ ਤਨੂ ਨੂੰ ਕੁੱਟਦਾ। ਨਿੱਕਾ ਜਿਹਾ ਨੰਨੂ ਆਪਣੇ ਪਿਓ ਦੀ ਅਜਿਹੀ ਹਰਕਤ ਤੇ ਕਈ ਦਿਨ ਤੱਕ ਸੰਦੀਪ ਨੂੰ ਨਾ ਬੁਲਾਉਂਦਾ, ਪਰ ਸੰਦੀਪ ਨੰਨੂ ਨੂੰ ਨਿੱਕੀ ਉਮਰੇ ਹੀ ਪੈਸਿਆਂ ਦੇ ਲਾਲਚ ਵਿੱਚ ਡੋਬ ਰਿਹਾ ਸੀ। ਪੈਸੇ ਦਾ ਲਾਲਚ ਜਾਂ ਨਵੇਂ ਖਿਡੌਣੇ, ਕੱਪੜੇ ਜਾਂ ਬਰਗਰ, ਪੀਜ਼ੇ ਆਦਿ ਲਿਆ ਕੇ ਉਹ ਨੰਨੂ ਨੂੰ ਫਿਰ ਤੋਂ ਆਪਣੇ ਆਪ ਨੂੰ ਬੁਲਾਉਣ ਲਈ ਮਨਾ ਲੈਂਦਾ। ਪਰ ਅੱਗੇ ਜਾ ਕੇ ਕੀ ਨਤੀਜਾ ਨਿਕਲਣਾ ਸੀ।
ਇਸ ਸਭ ਬਾਰੇ ਨਾ ਸੋਚਦਾ। ਹੁਣ ਨੰਨੂ ਪੰਜ ਸਾਲ ਦੀ ਉਮਰ ਵਿੱਚ ਹੀ ਪੈਸੇ ਦਾ ਯਾਰ ਬਣ ਚੁੱਕਿਆ ਸੀ। ਜੇ ਮਾਂ ਪੈਸੇ ਜਾਂ ਚੀਜ਼ਾਂ ਖਰੀਦ ਕੇ ਦਿੰਦੀ ਤਾਂ ਨੰਨੂ ਉਸਦੀ ਹਰ ਗੱਲ ਸੁਣਦਾ, ਜੋ ਕਹਿੰਦੀ ਕਰਦਾ, ਪਰ ਪਿਓ ਨੂੰ ਜਦੋਂ ਫਰਮਾਇਸ਼ ਕਰਦਾ ਤਾਂ ਉਹ ਕੁਝ ਨਾ ਲਿਆ ਕੇ ਦਿੰਦਾ ਤਾਂ ਨੰਨੂ ਉਸ ਨਾਲ ਗੱਲ ਵੀ ਨਾ ਕਰਦਾ। ਤੇ ਜਦੋਂ ਕੁਝ ਮਿਲ ਜਾਂਦਾ ਤਾਂ ਉਹ ਸੰਦੀਪ ਦੇ ਪੁੱਛਣ ਤੇ ਸਭ ਦੱਸ ਦਿੰਦਾ ਕਿ ਅੱਜ ਮੈਂ ਮੰਮੀ ਨਾਲ ਬਾਜ਼ਾਰ ਗਿਆ ਸੀ, ਜਿਸ ਤੇ ਤਨੂ ਨੂੰ ਮਾਰ ਖਾਣੀ ਪੈਂਦੀ। ਹੁਣ ਤੱਕ ਸੰਦੀਪ ਨੰਨੂ ਨੂੰ ਛੇ ਸਾਲ ਦੀ ਉਮਰ ਵਿੱਚ ਹੀ ਬਹੁਤ ਵੱਡਾ ਲਾਲਚ ਦੇ ਚੁੱਕਿਆ ਸੀ ਕੈਨੇਡਾ ਭੇਜਣ ਦਾ, ਉਹ ਵੀ ਕਿਸੇ ਹੋਰ ਕੁੜੀ ਨੂੰ ਉਸਦੀ ਮਾਂ ਬਣਾ ਕੇ। ਤਨੂ ਨੂੰ ਵੀ ਮਨਾ ਲਿਆ ਸੀ। ਯੋਜਨਾ ਸੀ ਕਿ ਜਿਸ ਕੁੜੀ ਨਾਲ ਸੰਦੀਪ ਦਾ ਹੁਣ ਅਫੇਅਰ ਸੀ, ਸੰਦੀਪ ਉਸ ਨਾਲ ਕੈਨੇਡਾ ਜਾਵੇਗਾ ਉਸ ਦਾ ਪਤੀ ਬਣ ਕੇ। ਪਰ ਸੰਦੀਪ ਨੰਨੂ ਨੂੰ ਬਹੁਤ ਪਿਆਰ ਕਰਦਾ ਸੀ, ਕਿਸੇ ਕੀਮਤ ਤੇ ਛੱਡਣਾ ਨਹੀਂ ਸੀ ਚਾਹੁੰਦਾ, ਜਿਸ ਕਾਰਨ ਉਹ ਕੁੜੀ ਨੰਨੂ ਨੂੰ ਗੋਦ ਲਵੇਗੀ। ਸੰਦੀਪ ਨੇ ਨੰਨੂ ਦਾ ਸੋਸ਼ਲ ਮੀਡੀਆ ਤੇ ਹਰ ਐਪ ਤੇ ਅਕਾਊਂਟ ਬਣਾ ਦਿੱਤਾ, ਜਿਸ ਤੇ ਉਸਦੀ ਮਾਂ ਦੇ ਨਾਂ ਦੀ ਥਾਂ ਉਸ ਕੁੜੀ ਦਾ ਨਾਮ ਸ਼ੋਅ ਕੀਤਾ। ਤਨੂ ਸਭ ਕੁਝ ਜਾਣਦੇ ਹੋਏ ਵੀ ਨਾ ਸਮਝ ਸੀ, ਇਸ ਗੱਲ ਤੋਂ ਬੇਖਬਰ ਸੀ ਕਿ ਜੇਕਰ ਅਜਿਹਾ ਹੁੰਦਾ ਹੈ ਤਾਂ ਉਸ ਦਾ ਆਉਣ ਵਾਲਾ ਕੱਲ੍ਹ ਕੀ ਹੋਵੇਗਾ। ਨੰਨੂ ਦੇ ਕੈਨੇਡਾ ਜਾਣ ਤੇ ਬਹੁਤ ਖੁਸ਼ ਸੀ ਤੇ ਜਾ ਕੇ ਸੰਦੀਪ ਦੀ ਮਾਸੀ ਦੇ ਘਰ ਦੱਸ ਦਿੱਤਾ। ਜੋ ਵੀ ਸੀ, ਸੰਦੀਪ ਦੀ ਮਾਸੀ ਉਸਦੇ ਪਰਿਵਾਰ ਬਾਰੇ ਸਭ ਜਾਣਦੀ ਸੀ, ਜਿਸ ਕਾਰਨ ਉਸ ਨੂੰ ਤਨੂ ਤੇ ਬਹੁਤ ਤਰਸ ਆਉਂਦਾ ਸੀ, ਕਿਉਂਕਿ ਉਸ ਦੀਆਂ ਖੁਦ ਦੀਆਂ ਤਿੰਨ ਕੁੜੀਆਂ ਸੀ। ਸੰਦੀਪ ਦੀ ਮਾਸੀ ਦੀ ਵੱਡੀ ਤੇ ਛੋਟੀ ਧੀ ਨੂੰ ਵੀ ਬਹੁਤ ਹਮਦਰਦੀ ਸੀ ਤਨੂ ਨਾਲ, ਤੇ ਉਹ ਵੀ ਆਪਣੇ ਭਰਾ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਸੰਦੀਪ ਤੇ ਨੰਨੂ ਦੇ ਕੈਨੇਡਾ ਜਾਣ ਦੀ ਗੱਲ ਸੁਣ ਉਹ ਸਮਝ ਗਈ ਸਾਰੀ ਕਹਾਣੀ। ਮਾਂ ਨਾਲ ਗੱਲ ਕੀਤੀ ਤਾਂ ਮਾਂ ਵੀ ਸਮਝ ਗਈ। ਫਿਰ ਦੋਵੇਂ ਮਾਵਾਂ ਧੀਆਂ ਨੇ ਤਨੂ ਨੂੰ ਬੜੇ ਪਿਆਰ ਤੇ ਸੁਚੱਜਤਾ ਨਾਲ ਸਮਝਾਇਆ ਕਿ ਭਾਬੀ, ਇਹ ਸਭ ਸਹੀ ਨਹੀਂ, ਜੇ ਨੰਨੂ ਨੇ ਹੁਣ ਜਾਣਾ ਤਾਂ। ਭਾਬੀ, ਤੂੰ ਨੰਨੂ ਨੂੰ ਬਾਰ੍ਹਵੀਂ ਤੋਂ ਬਾਅਦ ਆਈਲੈਟਸ ਕਰਵਾ ਕੇ ਤੋਰ ਦੀਂ, ਪੱਕਾ ਹੋ ਕੇ ਤੁਹਾਨੂੰ ਦੋਵਾਂ ਨੂੰ ਬੁਲਾ ਲਵੇਗਾ। ਜੇ ਹੁਣ ਇਸ ਤਰੀਕੇ ਨਾਲ ਜਾਵੇਗਾ ਤਾਂ ਕੀ ਗਰੰਟੀ ਹੈ ਕਿ ਤੈਨੂੰ ਬਾਅਦ ਚ ਬੁਲਾਉਣਾ ਹੈ? ਮਾਸੀ ਨੇ ਇੱਕ ਦਿਨ ਚ ਘਰੋਂ ਕੱਢ ਦੇਣਾ ਤੈਨੂੰ, ਨਾਲੇ ਹੁਣ ਨਹੀਂ ਕੱਢਦੀ। ਤਨੂ ਸਮਝ ਤਾਂ ਸਾਰਾ ਕੁਝ ਗਈ, ਪਰ ਅਕਲ ਦੀ ਕੱਚੀ ਸੀ, ਜਿਸ ਕਾਰਨ ਜੋ ਵੀ ਸੰਦੀਪ ਦੀ ਮਾਸੀ ਤੇ ਨਨਾਣ ਨੇ ਸਮਝਾਇਆ, ਸਾਰੀ ਗੱਲ ਸੰਦੀਪ ਨੂੰ ਦੱਸ ਛੱਡੀ। ਨਤੀਜਾ ਲੜਾਈ ਝਗੜਾ ਹੋਇਆ। ਸੰਦੀਪ ਨੇ ਮਾਸੀ ਨੂੰ ਕਾਲ ਕੀਤੀ ਤੇ ਕਿਹਾ ਕਿ ਮੇਰੀ ਘਰਵਾਲੀ ਨੂੰ ਚੱਕਦੀ ਐ। ਉੱਥੇ ਤਾਂ ਮਾਂ ਨੇ ਅੱਗੇ ਹੋ ਕੇ ਗੱਲ ਕੀਤੀ ਕਿ ਸਾਨੂੰ ਤਾਂ ਕੁਝ ਨਹੀਂ ਸੀ ਪਤਾ, ਤਨੂ ਨੇ ਖੁਦ ਹੀ ਸਭ ਦੱਸਿਆ, ਜੇ ਸੁਣ ਕੇ ਗੱਲ ਉਸ ਨੂੰ ਸਮਝਾ ਦਿੱਤੀ ਤਾਂ ਗਲਤ ਵੀ ਕੀ ਹੈ। ਦੋਵਾਂ ਘਰਾਂ ਦੀ ਆਉਣੀ ਜਾਣੀ ਬੰਦ ਹੋ ਗਈ। ਦੇਖਿਆ ਜਾਵੇ ਤਾਂ ਤਨੂ ਦੀ ਹਾਲਤ ਦੇਖ ਕੇ ਸਲਾਹ ਸਹੀ ਦਿੱਤੀ ਗਈ ਸੀ, ਪਰ ਉਹ ਸਮਝ ਨਾ ਸਕੀ। ਖੈਰ, ਪਹਿਲਾਂ ਵਾਂਗ ਕੁੜੀਆਂ ਕਰਕੇ ਸੰਦੀਪ ਦੀ ਤਨੂ ਨਾਲ ਲੜਾਈ ਹੁੰਦੀ।
ਤੇ ਉਹ ਤਨੂ ਨੂੰ ਮਾਰਦਾ। ਹਰ ਵਾਰ ਤਨੂ ਘਰ ਛੱਡਣ ਦਾ ਸੋਚਦੀ, ਪਰ ਜਾਂਦੀ ਕਿਤੇ, ਕਿਤੇ ਕੋਈ ਟਿਕਾਣਾ ਨਹੀਂ ਸੀ। ਅੱਜ ਫਿਰ ਲੜਾਈ ਹੋਈ। ਕਾਰਨ ਸੀ ਸੰਦੀਪ ਦੀ ਇੱਕ ਹੋਰ ਮਾਸੀ, ਜੋ ਕਿ ਵਿਆਹੀ ਹੋਈ ਸੀ। ਸੰਦੀਪ ਦੀ ਮਾਂ ਨੇ ਰੱਖੜੀ ਤੇ ਬੁਲਾ ਲਿਆ, ਪਰ ਜਦੋਂ ਤਨੂ ਦਾ ਦਰਵਾਜ਼ਾ ਖੜਕਾਇਆ ਤਾਂ ਹਮੇਸ਼ਾ ਦੀ ਤਰ੍ਹਾਂ ਉਸਨੇ ਦਰਵਾਜ਼ਾ ਨਾ ਖੋਲ੍ਹਿਆ। ਸੰਦੀਪ ਕਿਤੇ ਬਾਹਰ ਸੀ। ਜਦੋਂ ਆਇਆ ਤਾਂ ਉਸਦੀ ਭੈਣ ਨੇ ਸ਼ਿਕਾਇਤ ਕੀਤੀ, ਜਿਸ ਕਾਰਨ ਸੰਦੀਪ ਨੇ ਅੱਜ ਫਿਰ ਤਨੂ ਨੂੰ ਬੁਰੇ ਤਰੀਕੇ ਨਾਲ ਕੁੱਟਿਆ। ਅਗਲੇ ਦਿਨ ਦੀ ਸ਼ਾਮ ਤਨੂ ਨੇ ਦੋ ਬੈਗ ਵਿੱਚ ਆਪਣੇ ਤੇ ਨੰਨੂ ਦੇ ਕੱਪੜੇ ਪਾਏ ਤੇ ਘਰੋਂ ਨਿਕਲ ਗਈ ਚੰਡੀਗੜ੍ਹ ਜਾਣ ਲਈ। ਪਰ ਆਪਣਿਆਂ ਨੂੰ ਦੁਖੀ ਕਰਕੇ ਕੋਈ ਸੁਖੀ ਨਹੀਂ ਰਹਿੰਦਾ। ਕੀ ਪਤਾ ਤਨੂ ਦੇ ਮਾਪਿਓ ਨੇ ਕਿੰਨੀਆਂ ਬਦਦੁਆਵਾਂ ਦਿੱਤੀਆਂ ਹੋਣ ਜਦੋਂ ਤਨੂ ਨੇ ਉਹਨਾਂ ਨੂੰ ਧੋਖਾ ਦਿੱਤਾ ਸੀ। ਹੁਣ ਆਪਣਾ ਪਿਆਰ ਉਸ ਨੂੰ ਧੋਖਾ ਦੇ ਰਿਹਾ ਸੀ ਤੇ ਆਪਣੇ ਪਿਆਰ ਨਾਲ ਰਹਿਣਾ ਬੋਝ ਬਣ ਚੁੱਕਿਆ ਸੀ। ਕੋਸ਼ਿਸ਼ ਕੀਤੀ, ਪਰ ਬਾਹਰ ਕਿਸੇ ਪਿੰਡ ਵਾਲੇ ਨੇ ਵੇਖ ਲਿਆ ਜਾਂਦੀ ਨੂੰ ਤੇ ਆਪਣੇ ਘਰ ਸਮਝਾ ਕੇ ਲੈ ਗਈ ਤੇ ਘਰ ਜਾ ਕੇ ਸੰਦੀਪ ਦੀ ਮਾਂ ਨੂੰ ਕਾਲ ਕਰਕੇ ਬੁਲਾ ਲਿਆ ਤੇ ਤਨੂ ਵਾਪਸ ਫਿਰ ਉੱਥੇ ਹੀ ਆ ਗਈ। ਤਨੂ ਦੀ ਜ਼ਿੰਦਗੀ ਵਿੱਚ ਨੰਨੂ ਦੇ ਵੱਡਾ ਤੇ ਸਮਝਦਾਰ ਹੋਣ ਤੇ ਕੋਈ ਸੁਧਾਰ ਹੋਵੇਗਾ ਜਾਂ ਨਹੀਂ, ਵਾਹਿਗੁਰੂ ਹੀ ਜਾਣਦਾ ਹੈ। ਪਰ ਤਨੂ ਹਮੇਸ਼ਾ ਲਈ ਕੈਦੀ ਬਣ ਚੁੱਕੀ ਹੈ। ਇਸ ਦੇ ਨਾਲ ਹੀ ਇਹ ਕਹਾਣੀ ਦਾ ਅੰਤ ਹੋ ਗਿਆ। ਭੱਜ ਕੇ ਵਿਆਹ ਕਰਵਾਉਣਾ ਕਲੰਕ ਹੀ ਨਹੀਂ, ਸਗੋਂ ਜਿਉਂਦੇ ਜੀ ਆਪਣਿਆਂ ਨੂੰ ਅਤੇ ਖੁਦ ਨੂੰ ਆਪ ਮਾਰਨਾ ਹੈ। ਮੈਂ ਇੱਕ ਗੁੱਗੂ ਗਿੱਲ ਦਾ ਡਾਇਲੌਗ ਸੁਣਿਆ ਸੀ ਵੀ ਜਦੋਂ ਕੋਈ ਕੁੜੀ ਘਰੋਂ ਭੱਜਦੀ ਹੈ, ਉਹ ਕੇਵਲ ਆਪਣਾ ਹੀ ਨਹੀਂ, ਸਗੋਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਤੱਕ ਪੈਦਾ ਹੋਣ ਵਾਲੀਆਂ ਕੁੜੀਆਂ ਦੀ ਕਬਰ ਪੁੱਟ ਦਿੰਦੀ ਹੈ। ਇਹ ਗੱਲ ਬਿਲਕੁਲ ਸੱਚ ਹੈ। ਇਸ ਉੱਤੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਦੱਸਿਓ। ਦੋਸਤੋ, ਤੁਸੀਂ ਸੁਣੀ ਕਹਾਣੀ ਪਿਆਰ ਧੋਖਾ ਬੋਝ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।